ਜਿਹੜਾ ਆਸਿਮ ਮੁਨੀਰ ਹੈ ਜੀ, ਉਹਨਾਂ ਦਾ ਚੀਫ ਹੈ ਪਾਕਿਸਤਾਨ ਦਾ ਅ, ਦੀ ਫੌਜ ਦਾ। ਇਹ ਇੱਕ ਤਾਂ ਸਾਡੇ ਇੰਡੀਆ ਵਾਸਤੇ ਬਹੁਤ ਵੱਡਾ ਨੈਗੇਟਿਵ ਸੁਨੇਹਾ ਆਇਆ ਉੱਥੋਂ ਕਿ ਜਿਹੜਾ ਮਿਸਟਰ ਟਰੰਪ ਨੇ ਉਹਨੂੰ ਆਪਦੇ ਡਿਨਰ ਤੇ ਸੱਦਿਆ ਸੀਗਾ। Instead of Prime Minister of Pakistan, he invited ਜਿਹੜਾ ਹੈਗਾ ਆਰਮੀ ਚੀਫ, ਅਜੀਤ ਤੇ ਅਸੀਂ ਦੋਸ਼ ਲਾਉਂਦੇ ਹਾਂ ਕਿ ਇਹ ਜਿਹੜੀ ਆਰਮੀ ਹੈਗੀ ਆ ਉਹ ਇਨਕਰੇਜ ਕਰਦੀ ਹੈ ਜਿਹੜਾ ਅੱਤਵਾਦ ਹੈਗਾ, with the permission of Government of Pakistan naturally ਆ, ਉਹਦੀ ਉਹਦੇ ਬਿਨਾਂ ਤਾਂ ਹੋ ਨਹੀਂ ਸਕਦਾ, ਪਰ ਫੌਜ ਹਮੇਸ਼ਾ ਹਾਵੀ ਰਹੀ ਹੈ ਉਹਦੇ ਉੱਤੇ। ਇਹ ਮੇਰੇ ਖਿਆਲ ਟੈਂਪਾ ਬੇ ਦੇ ਵਿੱਚ ਇਹ ਅ, ਜੇ ਮੈਂ ਨਹੀਂ ਮੈਂ ਇੱਥੇ ਲੱਭ ਗਿਆ ਤਾਂ ਮੈਂ ਤੁਹਾਨੂੰ ਦੱਸਾਂਗਾ ਕਿਹੜੀ ਜਗ੍ਹਾ ਤੇ ਉਹ- ਉਹਨੂੰ ਹੋਇਆ ਜੀ। ਉਹ ਕਹਿੰਦਾ ਪਹਿਲਾਂ ਤਾਂ ਉਹਨੇ ਇਹ ਕਹੀ ਹੈ, he is he is promoted Field Marshal। ਉਹ ਮੇਰੇ ਖਿਆਲ ਹੈ ਫਲੋਰੀਡਾ ਦੇ ਏਰੀਆ ਦੇ ਵਿੱਚ ਹੋਈ ਹੈ ਇਹ ਗੱਲ। ਉੱਥੇ ਇੱਕ ਅ, ਕਿਸੇ ਹਾਇਟ ਦੇ ਵਿੱਚ ਇਹ ਇਕੱਠ ਕੀਤਾ ਗਿਆ, ਤਕਰੀਬਨ ਡੇਢ ਸੌ ਤੋਂ ਉੱਪਰ ਬੰਦਾ ਆਇਆ। ਕਿਸੇ ਨੂੰ ਅਲਾਉ ਨਹੀਂ ਕੀਤਾ ਗਿਆ ਕਿ ਤੁਸੀਂ ਸੈੱਲ ਫੋਨ ਅੰਦਰ ਲਿਆ ਸਕੋ।